ਇਹ ਕਿੱਥੋਂ ਆਏ ਵੀਰ ਜੀ ਆਪਾਂ?
Mera Pind ਝੋਕਮੜ, ਡਿਸਟ੍ਰਿਕਟ ਫਿਰੋਜ਼ਪੁਰ ਹੀ ਆ।
ਠੀਕ ਹੈ ਜੀ।
ਇਹ ਜਿੰਨੀ ਸੰਗਤ ਖੜ੍ਹੀ ਆ, ਮੇਰਾ ਨਾਨਕਾ ਪਿੰਡ ਹੈ rajasthan, ਜ਼ਿਲ੍ਹਾ ਹਨੂਮਾਨਗੜ੍ਹ, ਪਿੰਡ ਸ਼ਾਹਪੀਣੀ। ਉਸ ਪਿੰਡ ਤੋਂ ਇਹ ਦੋ ਟਰਾਲੇ ਰਾਸ਼ਨ ਦੇ ਭਰ ਕੇ ਲੈ ਕੇ ਆਏ ਆ ਜੀ, ਜਿਹਦੇ ਵਿੱਚ ਆਟਾ, ਦਾਲ, ਪਾਣੀ ਤੋਂ ਲੈ ਕੇ ਸਭ ਕੁਝ ਜੋ ਘਰ ਦੀ ਜ਼ਰੂਰਤ ਵਾਸਤੇ। ਬਹੁਤ ਵਧੀਆ ਪੈਕਿੰਗ ਕੀਤੀ ਇਹਨਾਂ ਨੇ, ਬੜੀ ਵੱਡੀ ਸੇਵਾ ਨਾਲ ਹੈ, ਬੜੇ ਮਾਣ ਸਤਿਕਾਰ ਨਾਲ ਆ ਕੇ ਇੱਥੇ ਰਾਸ਼ਨ ਵੰਡ ਰਹੇ ਆ। ਸਾਨੂੰ ਮੇਰਾ ਪਿੰਡ ਨੇੜੇ ਹੋਣ ਕਰਕੇ ਮੈਨੂੰ ਪਤਾ ਸੀ ਇੱਥੋਂ ਦਾ। ਅਸੀਂ ਇੱਕ ਦਿਨ ਇੱਥੇ ਪਹਿਲਾਂ ਵੇਖ ਕੇ ਗਏ ਆ ਵੀ ਇੱਥੇ ਘਰ ਪਾਣੀ ਦੇ ਵਿੱਚ ਆਏ ਹੋਏ ਆ। ਰਸਤੇ ਦੇ ਵਿੱਚ ਲੋਕ ਫੜ ਫੜ ਕੇ ਆਪਦੇ ਘਰਾਂ ਨੂੰ ਲਈ ਜਾਂਦੇ ਸੀ। ਸਾਨੂੰ ਇਹ ਸੀ ਵੀ ਇੱਥੇ ਗੁਰੂ ਘਰ ਆ, ਚਾਹੇ ਗੁਰੂ ਘਰ ਛੋਟਾ ਵੱਡਾ ਨਹੀਂ ਹੁੰਦਾ। ਇੱਥੇ ਲੰਗਰ ਪੱਕ ਰਿਹਾ ਸੀ, ਲੋਕ ਛਕ ਰਹੇ ਸੀ। ਸਾਨੂੰ ਇਹ ਸੀ ਵੀ ਵਧੀਆ ਸਮਾਨ ਇੱਥੇ ਵੀ ਦਿੱਤਾ ਜਾਊ, ਇੱਥੇ ਕਈ ਦਿਨ ਇਹਨਾਂ ਦਾ ਲੰਗਰ ਚੱਲੂਗਾ। ਇਸ ਕਰਕੇ ਅਸੀਂ ਇੱਥੇ ਸੇਵਾ ਲੈ ਕੇ ਆਏ ਆ। ਬਹੁਤ ਵਧੀਆ ਮੁੰਡਿਆਂ ਨੇ ਸੇਵਾ ਕੀਤੀ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਕਰੇ, ਇਹਨਾਂ ਦੀ ਕਮਾਈ ਦੇ ਵਿੱਚ ਬਰਕਤ ਪਾਵੇ। ਦੋ ਸ਼ਬਦ ਇਹ ਆਪਦੇ ਪਰਿਵਾਰ ਵੱਲੋਂ, ਆਪਦੇ ਪਿੰਡ ਵੱਲੋਂ ਬੋਲਣਗੇ। ਪਿੰਡ ਸ਼ਾਹਪੀਣੀ, ਜ਼ਿਲ੍ਹਾ ਹਨੂਮਾਨਗੜ੍ਹ, rajasthan।
ਸਾਡਾ ਪਿੰਡ ਜੀ ਸ਼ਾਹਪੀਣੀ, ਤਹਿਸੀਲ ਸੰਗਰੀਆ, ਜ਼ਿਲ੍ਹਾ ਹਨੂਮਾਨਗੜ੍ਹ, rajasthan ਤੋਂ ਆਏ ਜੀ। ਸਾਨੂੰ ਇੱਥੇ ਫਿਰੋਜ਼ਪੁਰ ਦੇ ਇਲਾਕੇ 'ਚ ਕਿਹਾ ਸੀ, ਪਾਣੀ ਆਉਣ ਦੇ ਕਾਰਨ ਕਈ ਘਰ ਡੁੱਬੇ ਆ, ਉੱਥੇ ਰਾਸ਼ਨ ਪਾਣੀ ਨਹੀਂ ਪਹੁੰਚਿਆ। ਉਹਦੇ ਕਾਰਨ ਅਸੀਂ ਗੁਰੂ ਘਰ 'ਚ ਆਏ ਸੀ। ਸਾਡੇ ਭੂਆ ਜੀ ਦੇ ਲੜਕੀ ਹੈ ਜੀ ਇਹ, ਸਾਨੂੰ ਇਹਨਾਂ ਨੇ ਇੱਥੇ ਸਹੀ ਥਾਂ ਤੇ ਪਹੁੰਚਾ ਕੇ ਤੇ ਰਾਸ਼ਨ ਵੰਡਿਆ ਜੀ ਅਸੀਂ।
ਕਲਚੇ।
ਜਿਹੜਾ ਰਾਸ਼ਨ ਵੰਡਿਆ ਜੀ ਅਸੀਂ, ਇਹਨਾਂ ਦੀ ਲਿਸਟ ਹੈ ਜੀ ਸਾਰੀ, ਜਿੰਨੇ ਵੀ ਕਲਚੇ ਪਿੰਡ ਦੀ ਜਿਨ੍ਹਾਂ ਨੂੰ ਜ਼ਰੂਰਤਮੰਦ ਹੈ, ਇਹਨਾਂ ਦੀ ਲਿਸਟ ਬਣੀ ਹੋਈ ਹੈ, ਅਸੀਂ ਉਹਨਾਂ ਨੂੰ ਸਾਮੱਗਰੀ ਦਿੱਤੀ ਹੈ ਜੀ। ਬਾਕੀ ਅਸੀਂ ਕੁਝ ਗੁਰੂ ਘਰ ਨੂੰ ਦਿੱਤਾ ਹੈ। ਤੇ ਸਹੀ ਹੈ ਜੀ, ਕੋਈ ਫਰਾਡ ਨਹੀਂ ਗਾ। ਰਾਹ 'ਚ ਬਥੇਰੇ ਖੜੇ ਜੀ, ਉਹਨਾਂ ਤੇ ਧੱਕੇ ਨਾ ਚੜ੍ਹੋ ਤੁਸੀਂ। ਅਸੀਂ ਪਾਣੀ ਦੇ ਜਮਾਂ ਜਿਹੜਾ ਬੰਨ੍ਹ ਆ ਜੀ, ਉੱਤੇ ਖੜੇ ਆ।
ਵਿੱਚ ਪਾਣੀ ਦੇ
ਜਿੰਨੇ ਵੀ ਸਹਿਯੋਗ ਨਾਲ ਕੀਤਾ ਸਾਰੇ ਪਿੰਡ ਨੇ, ਜਿਵੇਂ ਅਸੀਂ ਪੈਕਿੰਗ ਕੀਤੀ ਹੈ ਜੀ, ਸਾਰਿਆਂ ਨੂੰ ਜਿਵੇਂ ਜਿਵੇਂ ਅਸੀਂ ਆਈ ਜਾਣਗੇ ਸਾਰਿਆਂ ਨੂੰ ਅਸੀਂ ਦੇ ਕੇ ਜਾਵਾਂਗੇ। 400 ਪੈਕਿੰਗ ਹੈ ਜੀ। ਉਹਦੇ ਤੇ ਜੀ ਪਾਣੀ ਵੀ ਹੈ, ਪਾਣੀ ਦੀ ਸੁਵਿਧਾ, ਜਿਵੇਂ ਮੰਨ ਲਓ ਆਰਮੀ ਖੜੀ ਹੈ ਜੀ, ਉਹਨਾਂ ਨੂੰ ਗੁਰੂ ਘਰ 'ਚ ਤੇ ਜਿਹੜੇ ਵੀ ਇੱਥੇ ਹੈਲਪ ਕਰ ਰਹੇ ਆ ਬੰਨ੍ਹ ਤੇ ਜਾਂ ਹੋਰ, ਅਸੀਂ ਉਹਨਾਂ ਨੂੰ ਪਾਣੀ ਪਾਉਂਦੇ। ਆਟਾ ਲੈ ਕੇ ਜਾਣਾ ਬਾਈ।
ਸਾਡੀ ਟਰਾਲੀ ਹੋ ਗਈ ਖਾਲੀ।